ਇਹ ਮੇਰਾ ਸ਼ੌਂਕੀ ਸਤਨਾਮ ਸਿੰਘ ਢਿੱਲੋਂ ਰਥਬੱਗੀਆਂ ਦੇ ਵਿੱਚ ਤੁਸੀਂ ਘੋੜੇ ਤਾਂ ਬਥੇਰੀ ਜੁੜਦੇ ਹੋਣੇ ਆ ਬੱਕਰਾ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ ਇਹ ਕੋਈ ਆਮ ਬੱਕਰਾ ਨਹੀਂ ਜੇ ਕੋਈ ਗੱਲ ਕਰੀਏ ਇਹ ਬੱਕਰਾ ਜੋਰਾ ਵਰ ਤੇ ਤਾਕਤਵਰ ਬਹੁਤ ਨਹੀਂ ਇਸਦਾ ਕੱਦ ਕਾਠ ਬਹੁਤ ਨਹੀਂ ਘੋੜੇ ਜਿੰਨਾ ਖਿੱਚ ਲੈਂਦਾ ਹੈ ਵਜ਼ਨ ਸਤਨਾਮ ਸਿੰਘ ਢਿੱਲੋਂ ਨੇ ਬਣਾਈ ਆ ਬੱਗੀ ਆਪਣੇ ਸ਼ੌਂਕ ਨਾਲ ਜਦੋਂ ਸਤਨਾਮ ਸਿੰਘ ਕਹਿੰਦਾ ਜਦੋਂ ਮੈਂ ਖੇਤਾਂ ਦੇ ਵਿੱਚ ਇਸ ਰੱਥ ਦੇ ਉੱਤੇ ਬੈਠ ਕੇ ਖੇਤਾਂ ਦੇ ਵਿੱਚ ਜਾਣਾ ਤਾਂ ਲੋਕ ਦੂਰੋਂ ਦੂਰੋਂ ਮੇਰੇ ਨਾਲ ਫੋਟੋ ਖਿਜਵਾਉਣ ਵੀ ਆਉਂਦੇ ਨੇ ਇਹ ਬੱਗੀ ਕੋਈ ਆਮ ਬੱਗੀ ਨਹੀਂ ਬੜੇ ਸ਼ੌਂਕ ਦੇ ਨਾਲ ਜਣੇ ਕੇ ਬਣਵਾਈ ਹੈ ਸਤਨਾਮ ਸਿੰਘ ਢਿੱਲੋਂ ਦਾ ਕੀ ਕਹਿਣਾ ਸਾਰੀ ਕਹਾਣੀ ਆਪਾਂ ਉਸ ਦੀ ਜ਼ੁਬਾਨੀ ਸੁਣਦੇ ਹਾਂ ਕਿਹੜਾ ਇਹ ਬੱਕਰੇ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਇੱਕ ਘਰੇ ਬੱਕਰਾ ਲੈ ਹੀ ਆਗੀ ਇਹ ਬੱਕਰੇ ਦੇ ਚੰਗੀ ਦੇ ਬਹੁਤ ਬੱਚਾ ਵਧੀਆ ਹੈ ਉਹ ਮੈਨੂੰ ਲੈ ਆ ਮੈਂ ਹਾਂ ਯਾਰ ਕੋਈ ਤੁਸੀਂ ਉਹਨਾਂ ਬੱਟਰਾਂ ਨੂੰ ਚੁਗਾ ਦੋਗੇ ਤੇ ਮੈਨੂੰ ਉਹ ਬੱਕਰਾ ਦੇ ਦਿਓ ਤੁਹਾਨੂੰ ਮੈਂ ਅੱਜ ਵੱਧ ਦੇਣਾ ਜਦੋਂ 2500 ਦਾ ਮੈਂ ਤੰਨੇ ਰਜ ਦੇਣਾ ਉਹ ਕਹੇ ਲੈ ਆ ਤੰਨੀਆਂ ਤਾਂ ਮੈਂ ਲੈ ਤੇ ਮੇਰਾ ਵਿੱਚ ਉਹਨੂੰ ਜਤਨੀ ਕਰਿਆ ਦੋ ਸਾਲਾਂ ਦਾ ਹੋ ਗਿਆ ਮੈਂ ਹਾਂ ਇਹਨੂੰ ਵੇਚ ਨਹੀਂ ਮੇਰੇ ਕੋਲੇ ਆਏ ਸੀ ਕਿਹਾ 10 ਕਿੰਨੇ ਪੈਸੇ ਲੈ ਰਿਹਾ ਮੈਂ ਹਾਂ ਯਾਰ ਵੀ ਇਹ ਤਾਂ ਮੁੱਲ ਹੀ ਨਹੀਂ ਕਿਤੇ 15 ਲੱਖ ਦੇ ਮੈਂ 15 ਤਾਂ ਨਹੀਂ ਦਿੰਦਾ ਹੁਣ ਇਹ ਬਾਈਕ ਕਹਿੰਦਾ ਮੈਂ ਦੇਸੀ ਜੋ ਦੀ ਜਨਕੇ ਚੋਰੀ ਕੁੱਟ ਕੇ ਇਹਨੂੰ ਪਾਉਣਾ ਸੇਵ ਇਹਨੂੰ ਪਾਉਣਾ ਕੋ ਹੋਰ ਬੜੀ ਜਨਕੇ ਕਾਫੀ ਸਮਾਨ ਪਾਉਂਦਾ ਬਾਈ ਸਾਨੂੰ ਇਹ ਵੀ ਦੱਸ ਰਿਹਾ ਸੀ ਤੇ ਮੈਂ ਯਾਰ ਇਹਨੂੰ ਦੁੱਧ ਪਾਉਣਾ ਇਹ ਦੁੱਧ ਨਹੀਂ ਪੀਂਦਾ ਮੈਂ ਆਖਿਆ ਵੀ ਚਲ 2-3 ਲੀਟਰ ਦੁੱਧ ਪਾ ਦਿਆ ਕਰਾਂਗੇ ਬਾਈ ਦਾ ਚੰਗਾ ਕਾਰੋਬਾਰ ਆ ਚੰਗੀਆਂ ਮੱਝਾਂ ਜਨਕੇ ਤਕੜਾ ਪਰਿਵਾਰ ਹੈ ਇਹ ਕਹਿੰਦੇ ਦੁੱਧ-ਦੱਧ ਪੀਵੇ ਦਾ ਸੀ ਉਹ ਵੀ ਪਾ ਦਗੇ ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅਸੀਂ ਅੱਜ ਇਸ ਵਕਤ ਤੁਹਾਨੂੰ ਇੱਕ ਵਿਲੱਖਣ ਜੀ ਸਟੋਰੀ ਲੈ ਕੇ ਆਏ ਆਂ ਤੁਸੀਂ ਘੋੜੀਆਂ ਰੱਖਣ ਦੇ ਸ਼ੌਂਕੀ ਦਾ ਜੱਟਾਂ ਨੂੰ ਸਾਰਿਆਂ ਨੂੰ ਜੱਟ ਘੋੜੀਆਂ ਰੱਖਣ ਦਾ ਸ਼ੌਂਕੀ ਤੇ ਇੱਥੇ ਤੁਹਾਨੂੰ ਇੱਕ ਜਿਹੜੀ ਵੀਡੀਓ ਲੈ ਕੇ ਆਏ ਆਂ ਇਹ ਜੱਟ ਬੱਕਰੇ ਰੱਖਣ ਦੇ ਵੀ ਸ਼ੌਂਕੀ ਆ ਬੱਕਰਾ ਜਿਹੜਾ ਉਹਨਾਂ ਕੋਲੇ ਇੱਕ ਵਿਲੱਖਣ ਨਸਲ ਦਾ ਜਾਨੀ ਕਿ ਬੱਕਰਾ ਸਾਨੂੰ ਪੰਜਾਬ ਦੇ ਵਿੱਚ ਟਾਵਾ ਟਾਵਾ ਕੋਈ ਜਾਨਵਰ ਇਹੋ ਜਿਹਾ ਮਿਲੂਗਾ ਇਹ ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਇਹਨਾਂ ਦਿਖਾ ਦੇ ਵੀ ਸ਼ੌਂਕੀ ਸਰਦਾਰ ਸ਼ੌਂਕੀ ਸਰਦਾਰ ਲਿਖਿਆ ਤੇ ਜਾਨੀ ਕਿ ਰਥ ਬਣਾਇਆ ਬਾਈ ਨੇ ਬਹੁਤ ਸੋਹਣਾ ਰਥ ਬਣਾਇਆ ਤੁਸੀਂ ਸੋਚਦੇ ਹੋਵੋਗੇ ਵੀ ਇਹ ਰਥ ਕਾਦੀ ਖਾਤਰ ਬਣਾਇਆ ਤੇ ਘੋੜੀ ਜੁੜਦੀ ਹੋਈ ਨਹੀਂ ਆ ਜਾਂ ਕਿ ਹੋਰ ਜਾਨਵਰ ਜੁੜਦਾ ਹੋਊਗਾ ਕੌਣ ਜੁੜਦਾ ਹੋਊਗਾ ਇਹ ਜਾਨੀ ਕਿ ਇਸ ਦੇ ਉੱਤੇ ਜਾਨੀ ਕਿ ਬਾਈ ਸਵਾਰੀ ਹੋ ਕੇ ਜਾਨੀ ਕਿ ਖੇਤਾਂ ਦੇ ਵਿੱਚ ਘੁੰਮਣ ਜਾਂਦਾ ਗੇੜੇ ਮਾਰਨ ਜਾਂਦਾ ਜਾਨੀ ਕਿ ਇਹਨਾਂ ਨੇ ਇੱਕ ਬੱਕਰਾ ਰੱਖਿਆ ਹੋਇਆ ਕੈਮਰਾਮੈਨ ਨੂੰ ਕਹਿੰਦਾ ਅੱਗੇ ਆਜੇ ਦਿਖਾ ਦੇ ਤਸਵੀਰਾਂ ਇਸ ਬੱਕਰੇ ਨੂੰ ਜੋੜ ਕੇ ਬਾਈ ਜਾਨੀ ਕਿ ਇਸ ਰੱਥ ਦੇ ਵਿੱਚ ਬੈਠ ਕੇ ਸਵਾਰੀ ਕਰਕੇ ਖੇਤਾਂ ਚ ਜਾਨੀ ਕਿ ਗੇੜਾ ਮਾਰਨ ਜਾਂਦਾ ਜ਼ਮੀਨ ਦੇ ਵਿੱਚ ਜਾਂਦਾ ਰੱਥ ਐਨੇ ਸ਼ੌਂਕਣਾ ਬਣਾਇਆ ਸਾਨੂੰ ਦਿਖਾਦਾ ਇੱਧਰ ਮੂਸੇ ਵਾਲੇ ਸਿੱਧੂ ਮੂਸੇ ਵਾਲੇ ਦੀ ਜਾਨੀ ਕਿ ਫੋਟੋ ਲਾਈ ਹੈ ਬੱਚੇ ਇਹਨਾਂ ਦੇ ਬੜੇ ਫੈਨ ਆ ਬੱਚਿਆਂ ਦੇ ਨਾਮ ਵੀ ਲਿਖਿਆ ਵਾਰਿਸ ਢਿੱਲੋਂ ਲਿਖਿਆ ਤੇ ਨੂਰ ਢਿੱਲੋਂ ਤੇ ਇੱਕ ਮਟਿੱਲੋਂ ਬੱਚਾ ਵੀ ਬੈਠਾ ਬੜਾ ਸ਼ੌਂਕ ਆ ਬੱਚੇ ਨੂੰ ਵੀ ਜਨਨੀ ਕਿ ਇਹਦਾ ਨਾਮ ਵੀ ਪੁੱਛਾਂਗੇ ਕੀ ਨਾਮ ਬਤੋਈ ਵਾਰਿਸ ਸਿੰਘ ਢਿੱਲੋਂ ਵਾਰਿਸ ਸਿੰਘ ਢਿੱਲੋਂ ਢਿੱਲੋਂ ਸਾਹਿਬ ਫਿਰ ਕਿਵੇਂ ਲੱਗਦਾ ਜਦੋਂ ਜਾਨੇ ਖੇਤਾਂ ਦੇ ਵਿੱਚ ਉਡਾਣ ਲੱਣ ਜਾਣੇ ਹੁੰਨੇ ਹੋ ਹਾਂਜੀ ਤੇ ਫਿਰ ਕਿੰਨੀ ਕੁ ਵੜ ਜਾਵੜਦੇ ਹੋ ਉਹ ਖੇਤ ਦੇ ਘੜ ਜਾਵੜਦਿਆਂ ਜਾਵੜਦੇ ਹਾਂ ਹਾਂਜੀ ਫਿਰ ਯਾਰ ਦੋਸਤ ਕੀ ਕਹਿੰਦੇ ਹੁੰਦੇ ਆ ਕਹਿੰਦੇ ਨੇ ਬਲਾਂਕਟ ਸਿਸਟਮ ਬਣਾਇਆ ਤੂੰ ਤਾਂ ਸਸਟਾ ਬਣਾਇਆ ਕਹਿੰਦੇ ਬਲਾਂਕਟ ਸਿਸਟਮ ਬਣਾਇਆ ਫਿਰ ਕੀ ਜਵਾਬ ਦੇਣਾ ਫੇਰ ਮੈਂ ਕਹਿੰਦਾ ਅਸਤਾ ਹੀ ਹੈ ਫੇਰ ਅਸਤਾ ਹੀ ਬਣਾ ਲੈਨੇ ਹੁੰਨੇ ਆ ਫਿਰ ਐ ਨਹੀਂ ਕਹ ਜੱਟ ਜਗਾੜੀ ਹੁੰਦੇ ਆ ਨਹੀਂ ਐ ਨਹੀਂ ਕਰੇ ਕਿ ਆ ਫੇਰ ਉਹ ਕਹਿਣਗੇ ਸਕੂਲ ਚ ਵੀ ਤੁਹ ਆਏ ਕਹਿਣਾਗਾ ਫੇਰ ਉਹ ਮੈਨੂੰ ਕਾਲਾ ਦੇਣਗੇ ਸਕੂਲ ਚ ਕਹਿਣਗੇ ਹਾਂ ਫੇਰ ਸਕੂਲ ਚ ਮੈਡਮਾਂ ਨੂੰ ਪਤਾ ਵੀ ਤੁਹਾਡੇ ਘਰੇ ਬੱਕਰਾ ਹੈਗਾ ਨਹੀਂ ਤੇ ਰੱਸ ਦਾ ਪਤਾ ਨਹੀਂ ਫੇਰ ਹੁਣ ਪਤਾ ਲੱਗ ਜੂਗਾ ਨਾ ਮੈਡਮਾਂ ਨੂੰ ਦੱਸ ਦਾਂਗੇ ਵੀਡੀਓ ਵੇਖ ਲੈਣਗੇ ਤੇਰੀ ਹੈ ਨਾ ਦੇ ਕਿਨਾ ਦੱਸੇ ਇਕਮ ਨੂਰ ਲਾਰਸਿੰਗ ਢੱਲੋਂ ਢੱਲੋਂ ਸਾਡੀ ਫਿਰ ਆਪਾਂ ਜਿਹਨਾਂ ਦੇ ਵੀਡੀਓ ਮੈਡਮਾਂ ਤੱਕ ਪਹੁੰਚਾ ਦੇਣੀ ਹੈ ਤੇ ਸਕੂਲ ਤੱਕ ਠੀਕ ਹੈ ਵੀ ਆਹ ਵੇਖੋ ਢੱਲੋਂ ਸਾਹਿਬ ਜਾਂਦੇ ਆ ਜਨਕ ਬੜੇ ਸ਼ੌਂਕਣਾ ਬਣਾਇਆ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਣਾ ਜਿਹੜਾ ਤੁਸੀਂ ਇਹ ਤਸਵੀਰਾਂ ਦਿਖਾਵੇ ਕੈਮਰਾਮੈਨ ਨੂੰ ਕਹਣਾ ਜਨਨ ਕਿ ਜਿਹੜਾ ਟਾਇਰ ਪਾਇਆ ਇਹ ਇੱਕ ਸਾਈਕਲ ਦੇ ਟਾਇਰ ਆ ਹੌਲੇ ਹੌਲੇ ਹਲਕੇ ਆ ਕਿਉਂਕਿ ਜਾਨਵਰ ਇਹ ਜਨਨ ਕਿ ਜਿੰਨਾ ਭਾਰ ਖਿੱਚ ਸਕਦਾ ਜਨਨ ਕਿ ਉਹ ਹਲਕਾ ਜਿਹਾ ਬੜੀ ਜਨਨ ਕਿ ਹਲਕਾ ਇਹ ਹਲਕਾ ਫੁਲਕਾ ਜਨਨ ਕਿ ਇਸ ਤੇ ਚਾਰ ਬੰਦੇ ਬੈਠ ਕੇ ਸਵਾਰੀ ਕਰ ਸਕਦੇ ਦੋ ਅੱਗੇ ਤੇ ਦੋ ਇੱਧਰ ਪਿੱਛੇ ਵੀ ਬੈਠ ਸਕਦੇ ਆ ਇਹਨਾਂ ਦੇ ਬੱਚੇ ਪਿੱਛੇ ਬਾਈ ਦੇ ਝੂਟ ਕੇ ਜਾਂਦੇ ਫਿਰ ਪੂਰਾ ਉੱਤੇ ਛਤਰੀ-ਛੁਤਰੀ ਲਾਈ ਆ ਪੂਰਾ ਇੰਜੋਏ ਕਰਦਾ ਪਰਿਵਾਰ ਸਾਰਾ ਯਾਨੀ ਕਿ ਇੱਧਰ ਪੈਰ ਧਰਨ ਵਾਲਾ ਬਣਾਇਆ ਪੂਰਾ ਯਾਨੀ ਕਿ ਸ਼ੌਂਕ ਨਾਲ ਬਣਾਇਆ ਕਹਿੰਦੇ ਹੁੰਦੇ ਆ ਨਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਇਹਨਾਂ ਨੇ ਪੈਸੇ ਲਾਏ ਆ ਇਹਨਾਂ ਨੇ ਪੈਸਾ ਨਹੀਂ ਵੇਖਿਆ ਇੱਕ ਸ਼ੌਂਕ ਸੀ ਜੁਆਕਾਂ ਨੂੰ ਵੀ ਸ਼ੌਂਕ ਆ ਤੇ ਆਪਾਂ ਜੇ ਬੱਕਰਾ ਰੱਖਿਆ ਤੇ ਰਾਥ ਵੀ ਬਣਾਉਣਾ ਕਰੀ ਰਾਥ ਵੀ ਇਹਨਾਂ ਨੇ ਬਣਾ ਲਿਆ ਪੂਰੀ ਜਾਣਕਾਰੀ ਲਵਾਂਗੇ ਨਾਈ ਦਾ ਨਾਮ ਵੀ ਪੁੱਛਾਂਗੇ ਜਾਣਕਾਰੀ ਵੀ ਲਵਾਂਗੇ ਕਿੱਥੋਂ ਸਾਚ ਇੱਕ ਕੈਮਰਾਮੈਨ ਨੂੰ ਕੋਲ ਲਿਆਓ ਅੱਗੇ ਇਹ ਜਿੰਨਾ ਬਣਾਇਆ ਨਾ ਰਾਤ ਤੁਸੀਂ ਘੁੰਮਦਾ ਵੇਖੋ ਅਗਲਾ ਹਿੱਸਾ ਅਟਕ ਹੁੰਦਾ ਜਾਂ ਇੱਥੋਂ ਜਿਹਨਿ ਕਿ ਇਹ ਤਾਂ ਠਾ ਠਾ ਹੁੰਦਾ ਜਨਿ ਕਿ ਉਧਰ ਬਣਾਇਆ ਜਿਹਦੇ ਕਾਰੀਗਰ ਨੇ ਬਣਾਇਆ ਉਹਦਾ ਵੀ ਬੜਾ ਦਿਮਾਗ ਹੋਊ ਆਫਸੋਸ ਸਮਝ ਕੇ ਬਣਾਇਆ ਹਲਕਾ ਫੁਲਕਾ ਬਣਾਇਆ ਵੀ ਜਿਹੜਾ ਇਹ ਜਨਿ ਕਿ ਖਿੱਚ ਸਕੇ ਇਹਨੂੰ ਜਨਿ ਕਿ ਔਖਾ ਨਾ ਹੋਵੇ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਕੀ ਆਪਣਾ ਸਤਨਾਮ ਸਿੰਘ ਸਤਨਾਮ ਸਿੰਘ ਟੱਲੋ ਕਿਰਾਹੇ ਬੱਕਰੇ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਇੱਕ ਘਰੇ ਬੱਕਰਾ ਲੈ ਕੇ ਆਈਏਗੀ ਲੈ ਕੇ ਆਂਦਾ ਸੀ ਤੇ ਜਾਵਾਂ ਉਹ ਵੈਸੇ ਕਰੇ ਨਹੀਂ ਮੈਂ ਉਹਨਾਂ ਦੇ ਗਿਆ ਤੇ ਮੈਂ ਕਿਹਾ ਯਾਰ ਬੱਕਰਾ ਸੋਹਣਾ ਹੈ ਨਸਲ ਦਾ ਕਿੱਥੇ ਗਏ ਤੁਸੀਂ ਕਿਸੇ ਦੇ ਘਰੇ ਸਾਡੇ ਜੀ ਹੀਰ ਵਜਦੇ ਆ ਹੂੰ ਉਹ ਨਬੁੱਟੇ ਕੀ ਉਹਨੇ ਪੂਰਾ ਨਸਲ ਦਾ ਬੱਕਰਾ ਬੱਕਰੀ ਦੀ ਪੂਰੀ ਸੀਗੀ ਆਪਣੀ ਕਾਕੂ ਹੀਰ ਕੇ ਤੇ ਬੱਕਰੇ ਦੇ ਚੰਗੀ ਦੇ ਬਹੁਤ ਬੱਚਾ ਵਧੀਆ ਹੈ ਹੂੰ ਕੋ ਮਨੋ ਲੈ ਆ ਯਾਰ ਮੈਂ ਹੈ ਯਾਰ ਕੋਈ ਤੁਸੀਂ ਉਹਨਾਂ ਵੱਡਣ ਨੂੰ ਚਗਾ ਦੋਗੇ ਤੇ ਮੈਨੂੰ ਉਹ ਬੱਕਰਾ ਦੇ ਦਿਓ ਸੋਨੂੰ ਮੈਂ ਅੱਜ ਵੱਧ ਦੇਣਾ ਜੇ ਤੁਹਾਨੂੰ 2500 ਦਾ ਮੈਂ 3000 ਰੁਪਏ ਦੇ ਦੇਣਾ ਹੋ ਗਿਆ ਲੈ ਜਾ ਯਾਰ ਤੰਨੀਆਂ ਤਾਂ ਮੈਂ ਲੈ ਆ ਅੱਛਾ ਬੱਕਰਾ ਹੋ ਗਿਆ ਵਧੀ ਗਿਆ ਤੇ ਮੇਰਾ ਵਿੱਚ ਉਹਨੂੰ ਜਤਨੀ ਕਰਿਆ ਮੈਂ ਪਾਜੀ ਕਹਿੰਦੇ ਕਦੋਂ ਮੇਰਾ ਪੂਰਾ ਹੋ ਗਿਆ ਇਹ 2 ਸਾਲਾਂ ਦਾ ਹੋ ਗਿਆ ਮੈਂ ਹੈਰ ਨਹੀਂ ਇਹਨੂੰ ਵੇਚ ਨਹੀਂ ਮੇਰੇ ਕੋਲ ਆਏ ਸੀ ਕਿੰਨੇ ਦੱਸ ਕਿੰਨੇ ਪੈਸੇ ਲੈਣੇ ਮੈਂ 1000 ਰੁਪਏ ਦਾ ਮੁੱਲ ਹੀ ਹੈ ਨਹੀਂ ਜੇ 15 ਲੱਖ ਦੇ ਵਿੱਚ ਮੈਂ 15 ਨਹੀਂ ਦਿੰਦਾ ਹੁਣ ਅੱਛਾ ਜੇ ਤੁਹਾਨੂੰ ਕੋਈ 15 ਚਰਚਾ 20 ਦੇ ਵੀ ਆਜੇ ਬੰਦਾ ਦੇ ਜਮਾ ਦੇਣਾ ਹੀ ਨਹੀਂ ਮਖਾ ਜੀ 20 ਲੱਖ ਤਾਂ ਵੀ ਨਹੀਂ ਦੇਣਾ ਮੈਂ ਦੇਣੀ ਨਹੀਂ ਮੇਰਾ ਨਾ ਇਹਦੇ 'ਚ ਹੋਰ ਹੈ ਇਹ 'ਚ ਮੈਨੂੰ ਕੁਦਰਤੀ ਜਾਂ ਕੁਛ ਹੀ ਲਾ ਲਓ ਮੈਨੂੰ ਨਾ ਕਿਤੇ ਦਾ ਮੇਰੇ ਆਇਆ ਬਹੁਤ ਵਧੀਆ ਵੀ ਮੇਰੇ ਪਰਿਵਾਰ 'ਚ ਹੋਰ ਸਭ ਨੂੰ ਲੱਕੀ ਹੈ ਆਪਣੇ ਦਵਾਜੇ ਤਾਂ ਲੱਕੀ ਹੈ ਜੀ ਜਾਨਵਰ ਘੜਾ ਗਿਆ ਜੀ ਫਿਰ ਮੈਂ ਉਹਨਾਂ ਨੂੰ ਇਹ ਆਖਿਆ ਮੈਨੂੰ ਕਹਿੰਦੇ ਇੱਥੇ ਸਾਡੇ ਮੁਸਲਮਾਨ ਆਉਂਦੇ ਆ ਮੈਂ ਵਪਾਰ ਕਰਦਾ ਮੰਜਾਂ ਦਾ ਉਹਨਾਂ ਦੇ ਚਾਚਾ ਦੇਦੇ ਆ ਵੀ ਇੱਥੇ ਸਾਨੂੰ ਦੱਸ ਦੇ ਵੀ ਕਿੰਨੇ ਮਰਜੀ ਪੈਸੇ ਲੈ ਲਈ ਤੂੰ ਉਹਨੇ ਯਾਰ ਮੈਂ ਵੇਚਣੇ ਨਹੀਂ ਨੇ ਆਪਾਂ ਤਾਂ ਮੈਂ ਇਹ ਪੁੱਤ ਬਣਾ ਕੇ ਰੱਖਿਆ ਹੋਇਆ ਹੂੰ ਇਹਨੂੰ ਮਸਿਆਲ ਦੇ ਵਿੱਚ ਪੂਰੇ ਸੌ ਤਾਂ ਵੀ ਨਾਤ ਮੈਨੂੰ ਹੀ ਪੋਣਾਉਣਾ ਸਿਆਲ ਤੋਂ ਅੱਛਾ ਵੀ ਹੁਣ ਮੈਂ ਘਟਾਏ ਆ ਹੁਣ ਇਹਨੂੰ ਉਹ ਚੂਰੀ ਚੂਰੀ ਦੇਖ ਖਵਾ ਦਿੰਦੇ ਆ ਤੇ ਵੀ ਵੀ ਕਿੰਨੀ ਗੋੜ ਦੀ ਗੋੜ ਦਾ ਸ਼ਕੀਨ ਹੈ ਇਹ ਗੋੜੋ ਜੇ ਹੁਣ ਬੜਾ ਨਹੀਂ ਪੁੰਦੇ ਬੇਗਰਮੀ ਆ ਅੱਛਾ ਥੋੜਾ ਪੁੰਨੇ ਇਹ ਫੋਕੀ ਪਾਦੀਏ ਖਾਂਦਾ ਨਹੀਂ ਮੇਰਾ ਉਹ ਕਜੂਰੀ ਖੰਡਾੜੀ ਨਹੀਂ ਹੈ ਠੀਕ ਹੈ ਤੇ ਇਹਨੂੰ ਕਦੋਂ ਹੁਣ ਸਿਓ ਚੱਲ ਪਏ ਵੱਧੋ ਫਿਰ ਸਿਓ ਤਾਂ ਬਹੁਤ ਕੰਦਾ ਸਿਓ ਤਾਂ ਮੈਂ ਇਹਨੂੰ ਕੁੱਲੋ ਪਾ ਦੋ ਕੁੱਲੇ ਖਾ ਜੂ ਜੀ ਇੱਕ ਘਾਵਤ ਵੀ ਇਹ ਕਹਿੰਦੇ ਨੇ ਹੀਰੇ ਦੀ ਪਰਖ ਜਵਾਰਗੇ ਨੂੰ ਹੁੰਦੀ ਹੈ ਇਹ ਬਾਈ ਸਾਡਾ ਵਪਾਰੀ ਹੈ ਇਹਨੂੰ ਪਰਖ ਸੀ ਵੀ ਇਹ ਨਸਲ ਹੈ ਤੁਹਾਨੂੰ ਨਸਲ ਦਾ ਪਤਾ ਸੀ ਕਿਹੜੀ ਨਸਲ ਹੈ ਸਾਨੂੰ ਹਾਂ ਜੀ ਬੀਟੂਪੁਰਾ ਪਿਓਰ ਸੀ ਸਾਨੂੰ ਪਤਾ ਸੀ ਅੱਛਾ ਜੇ ਇਹਨੂੰ ਨਸਲ ਦਾ ਪਤਾ ਸੀ ਤੇ ਇਹ ਲੈ ਆ ਸੌਦਾ ਕਰਕੇ ਘਰੇ ਲੈ ਆਇਆ ਕਹਿੰਦੇ ਹੁੰਦੇ ਆ ਮਾੜੇ ਨੂੰ ਮੱਝ ਤੇ ਤਕੜਾ ਮੱਝ ਨੂੰ ਖਾ ਜਾਂਦਾ ਜਨਨ ਕਿ ਇਹ ਜਾਨਵਰ ਰੱਖਣੇ ਹਰੇਕ ਦੇ ਵਸ ਦੀ ਗੱਲ ਨਹੀਂ ਹੁੰਦੀ। ਜਨਨ ਕਿ ਬਾਈ ਦੱਸ ਰਿਹਾ ਵੀ ਸਿਓ ਪਾ ਰਿਆਂ। ਸਿਓ ਤਾਂ ਆਮ ਗੱਲ ਕਰਕੇ ਆਮ ਬੰਦਰੋਂ ਨਹੀਂ ਮਿਲਦੇ ਤੇ ਇਹ ਬੱਕਰੇ ਨੂੰ ਸਿਓ ਪਾ ਰਿਆ। ਚੋਰੀ ਆਪਾਂ ਕੁੱਟ ਕੇ ਜਵਾਕਨ ਨੂੰ ਨਹੀਂ ਦਿੰਦੇ। ਵੀ ਚੋਰੀਕੋਟ ਦੇ ਜਵਾਕ ਵਿਲਕੀ ਜਾਂਦਾ। ਮੰਮੀ ਚੋਰੀਕੋਟ ਦੇ ਮੈਨੂੰ ਉਹ ਕਹਿੰਦੇ ਬੈ ਜਾ ਬੈਦਨ ਦੰਨੀਆਂ ਚੋਰੀ ਕੁੱਟ ਕੇ ਰਾਣਾ। ਤੇ ਨਾ ਤੇ ਕਿੱਥੋਂ ਚੋਰੀ ਪਾਦਾ। ਇਹ ਬਾਈ ਕਹਿੰਦਾ ਮੈਂ ਦੇਸੀ ਘੋਦ ਦੀ ਜਨਨ ਕਿ ਚੋਰੀ ਕੁੱਟ ਕੇ ਇਹਨੂੰ ਪਾਉਣਾ। ਸੇਵ ਇਹਨੂੰ ਪਾਉਣਾ। ਕੋ ਹੋਰ ਬੜੀ ਜਨਨ ਕਿ ਕਾਫੀ ਸਮਾਨ ਪਾਉਂਦਾ। ਬਾਈ ਸਾਨੂੰ ਇਹ ਵੀ ਦੱਸ ਰਿਹਾ ਸੀ ਇਹ ਦੁੱਧ ਨਹੀਂ ਪੀਂਦਾ ਮੈਂ ਆਖਿਆ ਵੀ ਚੱਲ 2-3 ਲੀਟਰ ਦੁੱਧ ਪਾ ਦਿਆ ਕਰਾਂਗੇ ਬਾਈ ਦਾ ਚੰਗਾ ਕਾਰੋਬਾਰ ਆ ਚੰਗੀਆਂ ਮੱਝਾਂ ਜਨਕੇ ਤਕੜਾ ਪਰਿਵਾਰ ਐ ਇਹ ਕਹਿੰਦੇ ਦੁੱਧ ਦੱਦ ਪੀਵੇ ਤਾਂ ਸੀ ਉਹ ਵੀ ਪਾ ਦਗੇ ਬਾਦਾਮ ਤੋਂ ਵੀ ਪਾਉਣੇ ਕੋਈ ਨਹੀਂ ਬਾਦਾਮ ਨਹੀਂ ਪਾਉਣਾ ਤਾਂ ਬਾਦਾਮ ਤਾਂ ਮਾੜੇ ਹੁੰਦੇ ਦੀ ਖਾਤਰ ਜੀ ਅੱਛੇ ਕਰਮ ਹੁੰਦੇ ਆ ਨਹੀਂ ਕਈ ਵਾਰ ਝੋਂਪੂਰ ਕੇ ਪਾ ਦਿੰਦੇ ਨਾ ਝੋਂਪੂਰ ਨਹੀਂ ਪਾਉਣਾ ਅੱਛਾ ਹੂੰ ਘੋੜੀ ਦੇ ਤਾਂ ਮਾੜਾ ਹੀ ਆ ਪਤਾਓ ਜੀ ਕਹਿੰਦੇ ਹੁੰਦੇ ਚਲੋ ਉਹਦਾ ਇਹਨਾਂ ਨੂੰ ਪਤਾ ਕਿਉਂਗਾ ਜਿਹੜਾ ਵਪਾਰੀ ਬੰਦਾ ਹੁੰਦਾ ਉਹਨਾਂ ਨੂੰ ਵੱਧ ਪਤਾ ਹੁੰਦਾ ਵੀ ਕਿਵੇਂ ਗਵੇਂ ਨਹੀਂ ਤੇ ਇੱਧਰ ਬਾਪੂ ਆਇਓ ਇੱਕ ਸਾਰੇ ਦੇਖ ਰੇਖ ਜਾਨੀ ਕਿ ਸੰਭਾਲੇ ਕਰਦਾ ਪੱਠੇ ਇਹਨੇ ਪਾਉਣੇ ਆ ਕਹਿੰਦੇ ਹੁੰਦੇ ਜਿਹੜਾ ਸਾਹਮ ਦਾ ਹੋਵੇ ਨਾ ਤੇ ਉਹਦੇ ਚ ਮੋਹ ਵਾਲਦ ਹੁੰਦਾ ਇਹ ਇਹਦਾ ਮੋਹ ਵੱਧ ਕਰਦਾ ਬਾਬੇ ਦਾ ਤੇ ਬਾਬਾ ਵੀ ਇਹਦਾ ਮੋਹ ਵੱਧ ਕਰਦਾ ਤੇ ਰਾਤ ਨੂੰ ਮੈਂ ਇਹ ਵੀ ਸੁਣਿਆ ਸੀ ਪਹਿਲਾਂ ਗੱਲਾਂ ਪਤਾ ਤੁਸੀਂ ਕਰਦੇ ਸੀ ਰਾਤ ਨੂੰ ਤੇਰਾ ਖੇਸ ਚੱਕ ਚੱਕ ਕੇ ਵੇਂਦਾ ਦੋ ਵਾਰੀ ਦੇਖਿਆ ਜੀ ਚੱਕ ਕੇ ਖੇਦਾ ਮੈਂ ਖੇੜੀ ਤੇ ਬਾਈ ਛੇੜਦਾ ਮੈਂ ਕਿਹਾ ਭਾਈ ਨਾ ਯਾਰ ਸੌ ਜਾਂਦੇ ਮੁੜ ਕੇ ਫੇਰ ਚੱਕ ਲੈ ਖੇਸ ਜਦੋਂ ਮੈਂ ਝਾਕਿਆ ਮੈਂ ਕਿਹਾ ਤੇ ਖੁੱਲਿਆ ਫਿਰਦਾ ਮੈਂ ਚੱਲ ਉਸ ਕਿੱਲੇ ਤੇ ਉੱਥੇ ਕਿੱਲੇ ਤੇ ਜਾਵੜੇ ਉੱਥੇ ਜਾ ਕੇ ਮੈਂ ਰੱਸਾ ਪਾਦਾ ਕੀ ਇਹ ਵਫਾਦਾਰ ਲੱਗਦਾ ਤੁਹਾਨੂੰ ਵੀ ਜਿਹੜਾ ਬਾਰ-ਬਾਰ ਜਗਾ ਰਿਹਾ ਤੁਹਾਨੂੰ ਹਾਂ ਜੀ ਹਾਂ ਜੀ ਇਹੀ ਕਹਿਣਾ ਪਊਗਾ ਵੀ ਇਹ ਜਨਨ ਕਿ ਵਫਾਦਾਰ ਲੱਗਦਾ ਰਾਤ ਨੂੰ ਤੂੰ ਸੌਂਦਾ ਨੇ ਪਿਕਤੇ ਠਾਊਗਾ ਜੀ ਠਾਊਗਾ ਠਾਊਗਾ ਨਾਂ ਨੂ ਰੱਖਿਆ ਕੋਈ ਤੁਸੀਂ ਨਾ ਨਹੀਂ ਜੀ ਰੱਖਿਆ ਸੀ ਕਿਸ ਨਾ ਨਹੀਂ ਹੋਰ ਨਾ ਜੀ ਰੱਖਿਆ ਗਿਆ ਹਾਂ ਬਈ ਨਾਂ ਕਿਉਂ ਨਹੀਂ ਰੱਖਿਆ ਯਾਰ ਆਮ ਤੌਰ ਤੇ ਤਾਂ ਜਦੋਂ ਹੁਣ ਘੋੜੀਆਂ ਘੋੜੀਆਂ ਰੱਖਦੇ ਨੇ ਤੁਸੀਂ ਘੋੜੀਆਂ ਰੱਖਦੇ ਆ ਤੇ ਘੋੜੀਆਂ ਦਾ ਨਾਂ ਨਹੀਂ ਉਹਦੇ ਘੋੜੇ ਦਾ ਆਪਾਂ ਕਹਿੰਦੇ ਵੀ ਇਹਦਾ ਨਾਂ ਨਹੀਂ ਰੱਖਿਆ ਕੁਦਰਤੀ ਗੱਲ ਹੈ ਜੇ ਹੁਣ ਆਪਾਂ ਤੁਹਾਨੂੰ ਐਵੇਂ ਕਹਿ ਦੀ ਬਈ ਨਾਂ ਨਹੀਂ ਰੱਖਿਆ ਗਿਆ ਬਸ ਇੱਕ ਗੱਲ ਹੋਰ ਹੈ ਚੰਗਾ ਪਰਿਵਾਰ ਆ ਚੰਗਾ ਖਾਨਦਾਨ ਆ ਚੰਗੇ ਜ਼ਿਮੀਂਦਾਰਾਂ ਘੋੜੀਆਂ ਰੱਖਣ ਦੇ ਸ਼ੌਂਕੀ ਤੇ ਬੱਕਰਾਂ ਦਾ ਸ਼ੌਂਕ ਕਿੱਥੋਂ ਆ ਗਿਆ ਤੁਹਾਨੂੰ ਬਈ ਨਹੀਂ ਬੱਕਰਾਂ ਦਾ ਸ਼ੌਂਕ ਤੁਹਾਨੂੰ ਮੈਂ ਦੱਸਦਾ ਵੀ ਉੱ ਹੋਣ ਲੱਗਿਆ ਕਦੋਂ ਫਿਰ ਇਹ ਕਦ ਕਰਨ ਲੱਗ ਗਿਆ ਮੈਂ ਕਿਹਾ ਨੂੰ ਵੀ ਵੇਚਨ ਦਾ ਨਾਂ ਨਹੀਂ ਲ ਲਈ ਮੈਨੂੰ ਆਖਿਆ ਇਹੀ ਸਾਹਮ ਦਾ ਸਾਡੇ ਵਿਚਾਰਾ ਬੰਦਾ ਇਹ ਮੇਰਾ ਰੱਖਿਆ ਹੋਇਆ ਇਹ ਨਹੀਂ ਸਾਹਮਣੇ ਅੱਛਾ ਤੇ ਮੈਂ ਖੈਰ ਇਹ ਸੋਨਾ ਬਣੂਗਾ ਜੇ ਆਪਾਂ ਵੇਚਣਾ ਨਹੀਂ ਨਹੀਂ ਇਹ 2 ਸਾਲ ਤੋਂ ਕਹਿੰਦਾ ਬਾਈ ਕਿਵੇਂ ਵੇਚ ਦੇਗੇ ਹੁਣ ਮੈਂ ਨਹੀਂ ਯਾਰ ਮੇਰਾ ਨਾ ਮਨ ਨਹੀਂ ਕਰਦਾ ਹੁਣ ਨਹੀਂ ਵੇਚਣਾ ਹੁਣ ਤਾਂ ਮੈਂ ਕਿਹਾ ਤੂੰ ਇਹ ਤੂੰ ਐਂ ਸੱਜਣਾ ਵੀ ਆਪਣਾ ਕਿ ਜਵਾਗ ਨੋੜੀ ਵੀ ਬਰਾਬਰ ਹੀ ਆ ਆਪਣਾ ਨਹੀਂ ਯਾਰ ਵੇਚਦੇ ਨਹੀਂ ਮੈਂ ਫਿਰ ਉਹਨਾਂ ਨੂੰ ਜਨੇ ਕਿਹਾ ਵੱਧ ਪਿਆਰ ਕਰਦੇ ਹਾਂ ਸੀ ਇਹਦਾ ਵੱਧ ਕਰਦੇ ਆ ਮੈਂ ਕਿਹਾ ਵੀ ਜਵਾਗ ਨੇ ਲਿਆ ਚਲੋ ਬਾਹਰ ਜਾਓਗਾ ਆਪਾਂ ਆਪਾਂ ਵੇਚੀ ਨਾ ਦੋਨਾਂ ਕੋਈ ਨਹੀਂ ਜਲਦਾ ਇਹਦੀ ਸੇਵਾ ਕਰਨਾ ਕਿੰਨੀ ਮਰਜੀ ਇਹਨੂੰ ਮੈਂ ਕਿਹਾ ਵੀ ਇਹਨੂੰ ਕੋਸ ਮਰਜੀ ਪਈ ਆ ਕੁੜਕਾਂ ਦਾ ਮੰਨੀ ਇੱਕ ਗੱਲ ਦੱਸੋ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ ਚੇਡਾ ਚੋਡਾ ਨਹੀਂ ਕਰਦੇ ਰਿਸ਼ਤੇਦਾਰ ਜ਼ਿਆਦਾ ਤੌਰ ਤੇ ਤਾਂ ਬੰਦੇ ਦੀ ਸਾਲੀ ਚੇਡਾ ਕਰਦੇ ਵੀ ਜੀਜਾ ਤੈਨੂੰ ਆ ਕਿਧਰੋਂ ਸ਼ੌਂਕ ਆ ਪਿਆ ਚੇ ਚੇਡਾ ਕਰਦੇ ਮਾੜੇ ਮਟੇ ਉਹ ਤਾਂ ਜਾਂਦਾ ਕਹਿੰਦੇ ਵੀ ਇਹ ਤੂੰ ਸੀ ਕਿਉਂ ਰੱਖਿਆ ਮੈਂ ਵੀ ਅਸੀਂ ਇਸ ਤਰ੍ਹਾਂ ਹੀ ਰੱਖਿਆ ਇਹ ਗੱਲ ਵੀ ਸਾਡੇ ਦਿਲ ਤੇ ਬਹਿ ਗਈ ਵੀ ਅਸੀਂ ਇਹਨੂੰ ਘਰੋਂ ਕੱਢ ਨਹੀਂ ਸਕਦੇ ਕਿੰਨਾ ਮਨ ਵੀ ਕਦੋਂ ਹੋਊਗਾ ਵਿਚਾਰਾ ਉਹਦੋਂ ਵੀ ਮੁੜ ਕੇ ਤੇ ਅਸੀਂ ਕਿਹਾ ਵੀ ਇਹ ਨੂੰ ਨਹੀਂ ਮੈਂ ਗੱਡ ਸਕਦਾ ਇਹ ਨੂੰ ਇਹਦਾ ਹੀ ਰਹੂਗਾ ਮੱਕਰੀ ਅੱਛਾ ਵੀ ਬਸ ਤੇ ਰਿਸ਼ਤੇਦਾਰ ਜਦੋਂ ਆਉਂਦੇ ਆ ਉਦੋਂ ਇਹਨੂੰ ਲੈ ਲੂ ਜਾਂਦੇ ਆ ਕਹਿੰਦੇ ਫੋਟੋ ਫਾਟੋ ਕਰਾਉਣ ਲੱਗੇ ਆ ਹੈਂ ਕੀਤੇ ਲੇ ਕਹਿੰਦੇ ਹੋਰ ਬਾਹਰੋਂ ਵੀ ਆਉਂਦੇ ਆ ਕਦੋਂ ਆਉਂਦੀ ਹੈ ਕਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵਾਕਈ ਘਰੇ ਕੋਈ ਬੰਦਾ ਵੇਖ ਕੇ ਜਾਂਦਾ ਉਹਨਾਂ ਦਾ ਕਮਾਲ ਆ ਯਾਰ ਇਹ ਕੀ ਕਰਿਆ ਬਈ ਇਹ ਐ ਨਹੀਂ ਪਤਾ ਹੁੰਦਾ ਇਹਨੂੰ ਵੀ ਕੀ ਹੈ ਇਹ ਬਾਈ ਘੋੜੀ ਵਾਲਾ ਜਗਾੜਾ ਨਹੀਂ ਯਾਰ ਬੱਕਰੇ ਵਾਲਾ ਜਗਾੜਾ ਕਹਿੰਦਾ ਕਮਾਲ ਆ ਯਾਰ ਪੰਜਾਂ ਬੱਕਰਾ ਕਿਵੇਂ ਜੜੂਗਾ ਤਰ ਉਹਨੂੰ ਜੋੜ ਕੇ ਦਿਖਾਉਣ ਨੇ ਵਿਆਹ ਦੇ ਲਾ ਨਹੀਂ ਜੇ ਤਾਂ ਤੁਸੀਂ ਖੇਤ ਲੈ ਕੇ ਜਾਂਦੇ ਆ ਚਲੋ ਪਿੰਡ ਦਾ ਤਾਂ ਪਤਾ ਹੋਊਗਾ ਭਾਈ ਬੱਕਰਾ ਹੈ ਤੇ ਜਿਹੜਾ ਨਵਾਂ ਬੰਦਾ ਉਹ ਤਾਂ ਭੱਜ ਕੇ ਨੇੜੇ ਆਉਂਦਾ ਹੋਈ ਬੱਕਰਾ ਦੇ ਕੋੜਾ ਦੇ ਕੀ ਹੈ ਕੀ ਚੀਜ਼ ਆ ਕੋਈ ਜਾਨਵਰ ਕਿਹੜਾ ਐ ਏਦਾਂ ਮਤਲਬ ਏਦਾਂ ਲਈ ਜਾਂਦਾ ਹੈ ਨਹੀਂ ਬੱਕਰਾ ਏਡੀ ਨਾ ਸਕਦਾ ਘੱਟ ਮਿਲਦਾ ਨਾ ਬਹੁਤ ਅਸੀਂ ਬੌਕਸਰ ਲੱਗੇ ਸੀ ਉਹ ਸਾਰਾ ਮੇਲਾ ਹੀ ਸਾਡੇ ਮਗਰ ਸੀ ਕੋਈ ਬੰਦਾ ਕਹਿ ਦੇ ਵੀ ਨਹੀਂ ਅੱਛਾ ਫੋਟੋ ਕਰਾਈਆਂ ਲੋਕਾਂ ਨੇ ਹਾਂ ਬਹੁਤ ਜ਼ਿਆਦਾ ਪਿੰਡ ਚ ਜਿੱਦੇ ਤੋਂ ਕਿ ਵਿਆਹ ਹੋਉਂਦਾ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਛੋਟੇ ਯਾਰੇ ਹੁਣ ਇੱਕ ਦੋ ਮੈਨੂੰ ਕਹਿੰਦੇ ਯਾਰ ਦੇ ਦੇ ਯਾਰ ਬਾਈ ਯਾਨਕਿ ਜੇ ਕੋਈ ਵੀ ਅਸੀਂ ਵੀ ਵਾਹਾਂਗੇ ਦੋਵੇਂ ਵਿਆਹ ਕੀ ਸੀ ਯਾਰ ਹੋਰ ਆਉਂਦਾ ਮੋਲੇ ਜੋ ਯਾਰ ਮੜਕੇ ਫਿਰ ਮੈਂ ਕਿਹਾ ਸਾਡਾ ਬੰਦਾ ਹੋ ਜਾਊਗਾ ਮੈਂ ਤਾਂ ਆਪ ਵੀ ਕਮਾਈ ਦਾ ਕੰਮ ਕਰ ਲਿਆ ਬਾਈ ਨੇ ਲੈ ਵੇਖ ਲੋ ਆ ਨਵਾਂ ਕੰਮ ਜਿਹੜਾ ਕਰੂਆ ਹੈ ਜਿੱਥੇ ਬੰਦਾ ਦੀ ਗੱਡੀ ਹੈ ਕੋਈ ਚੱਕਰੀਗਾ ਅਸੀਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਇਹ ਕਹਿੰਦਾ ਵਿਆਹ ਦੇ ਵਿੱਚ ਜਿਹੜੇ ਮੁੰਡੇ ਪ੍ਰੀਮੀਅਮ ਬਣਾਉਂਦੇ ਹੁੰਦੇ ਆ ਤੇ ਉਹ ਜਣੇ ਕਿ ਕਹਿੰਦੇ ਉੱਤੇ ਬੈਠ ਕੇ ਫੋਟੋ ਕਰਾਉਂਦੇ ਆ ਤੇ ਮੇਰੇ ਹਿਸਾਬ ਨਾਲ ਇਹਦੀ ਟਿਕਟ ਬਾਵਾ ਰੱਖਦੇ 10000 ਰੱਖਦੇ ਤਾਂ ਅਲੱਗ ਕਾਸੀ ਲੈ ਲੈ ਬਾਈ ਕਿਉਂਕਿ ਵਿਆਹ ਦੇ ਜੇ 20-20 ਰੱਖ ਲਾ ਸਕਦੇ ਆ ਤੇ 10000 ਇਹ ਮਿਲਣਾ ਨਹੀਂਗਾ ਗੱਡੀ ਮਿਲ ਜੂਗੀ ਕਾਇਤੇ ਹੋਰ ਕਿਤੋਂ ਮਿਲ ਜੂ ਇਹਦਾ ਨੇੜ ਪਹਿਲਾਂ ਤਾਂ ਦਾਸੀ ਲੈਣਾ ਬਾਈ ਤੇ ਫਿਰ ਨੂੰ ਦੇ ਦੇ ਉਡਾ ਲੈ ਨੂੰ ਫਿਰ ਮੰਗ ਤਾਂ ਤੇਰੀ ਹੋ ਜੂਗੀ ਇਹ ਤਾਂ ਗੱਲ ਮੰਨ ਲੈ ਮੈਂ ਪਾਣੀ ਲਿਆ ਪੰਜ ਗਲਾਸ ਮੈਂ ਕਹਿੰਦਾ ਮੰਗ ਤਾਂ ਤੇਰੀ ਵਾਝਾ ਨਹੀਂ ਇਹ ਤਾਂ ਕੋਈ ਛੱਕਣੀਗੇ ਨਹੀਂ ਮੰਗ ਤਾਂ ਪੱਕੀ ਕਰਨੀ ਛੋੜ ਕੋ ਨਹੀਂ ਇਹ ਤਾਂ ਅੱਜ ਹੀ ਗਾਲੇ ਵੇਖ ਲੈ ਤੂੰ ਇਸ ਗੱਲ ਤੇ ਰਹਿਣਾ ਨਹੀਂਗਾ ਮੁੜ ਕੇ ਤੂੰ ਹੁਣ ਵੀਡੀਓ ਪਾ ਦੇਣੀ ਹੈ ਮੇਰੀ ਮੇਰੀ ਹੁਣ ਲਓ ਵੀ ਮੈਨੂੰ ਦਲੀਲ ਲੈ ਕੋ ਵੀ ਕਿਤੇ ਮੇਰੇ ਬੇਟੇ ਦਾ ਹੈ ਉਹਦੇ ਲਾਜਵੇਂ ਹੁਣ ਮਿਵਾਉਣਾ ਇੱਥੇ ਉਹ ਲਾਜਵੇਂ ਪਾਉਂ। ਫਿਰ ਉਹਦਾ ਬੈਠਣਗੇ ਜੇ ਹੁਣ ਯਾਰ ਦੋਸਤ ਆਜੇ ਅਸੀਂ ਅੱਜੇ ਕੱਲ ਨੂੰ ਭਾਈ ਅਸੀਂ ਤਾਂ ਬੱਕਰਾ ਲੈ ਕੇ ਜਾਣਾ ਰਾਤ ਭਾਈ ਅਸੀਂ ਤਾਂ ਵਿਆਹ ਲੈ ਕੇ ਜਾਣਾ ਤੇ ਫਿਰ ਫਿਰ ਐਂ ਕਹਦੇਗਾ ਭਾਈ ਯਾਰ ਚੱਲ 5000 ਦੇ ਦਿਓ ਯਾਰ ਅੱਛਾ ਮੁਕਤ ਨਹੀਂ ਮੁਕਤ ਕਿਉਂ ਕਿਉਂ ਦੀ ਸੇਵਾ ਨਹੀਂ ਕਰਦੇ ਇਹ ਤਾਂ ਨੱਤੀ ਆ ਕੇ ਖੜਾ ਰੂ ਅਗਲਾ ਅਗਲਾ ਤਾਂ ਕੋਈ ਗੱਲ ਨਹੀਂ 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 ਕੋਈ ਗੱਲ ਨਹੀਂ ਯਾਰ ਅੱਛਾ ਯਾਰ ਦੋਸਤਾਂ ਦਾ ਚੰਗੇ ਪੈਸੇ ਕੋਈ ਚੰਗੇ ਜੀ ਇੱਕ ਮੈਨੂੰ ਦੱਸੋ ਜਿਹੜਾ ਰਾਤ ਬਣਾਇਆ ਆਜੋ ਨੇੜੇ ਆਜੋ ਮੜ ਜਾ ਜਿਹੜਾ ਰਥ ਬਣਾਇਆ ਤੁਸੀਂ ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਸੀ ਇਦਾਂ ਬਣਾਉਣਾ ਤੇ ਉਹ ਮਿਸਤਰੀ ਨੇ ਆਪ ਹੀ ਬਣਾ ਦਿੱਤਾ ਸਾਡੀ ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਵੀ ਆਪਾਂ ਮੈਂ ਕਿਹਾ ਵੀ ਰਥ ਬਣਾਉਣਾ ਬੱਕਰੇ ਵਾਸਤੇ ਉਹ ਕਹਿੰਦਾ ਯਾਰ ਬਣਾਵਾਂਗੇ ਆਪਾਂ ਸੋਚ ਸਮਝ ਕੇ ਪਹਿਲਾਂ 6 ਮਹੀਨੇ ਸੋਚੀ ਗਿਆ ਉਹ ਤੇ ਫਿਰ ਮੈਨੂੰ ਕਹਿੰਦਾ ਵੀ ਹੁਣ ਬਣਾ ਤੇ ਹੁਣ ਲੋਹਾ ਲਿਆ ਕੀ ਚਾ ਮੈ ਲੋਹਣੂ ਤੇ ਕਹਤਾ ਉਹਨਾਂ ਨੂੰ ਜੈਤੂ ਉਹ ਸੱਟ ਗਏ ਕਿਉਂ ਬਣਾਉਣ ਲੱਗਾ ਮੈਨੂੰ ਕਹਿੰਦਾ ਵੀ ਕਟਾਈ ਮੂਹਰੇ ਕਰਨੀ ਹੈ ਮੈਨੂੰ ਵੀ ਕਟਾਈ ਦਾ ਕਰਨੀ ਹੈ ਤਾਂ ਮੈਨੂੰ ਵਢੰਡੇ ਜਾਂਦੇ ਫੇ ਨਕਸ਼ਾ ਲਿਆਉਂਦੇ ਉੱਥੇ ਨਾ ਕੋਈ ਵਢੰਡੇ ਹੈਗਾ ਜਗਾੜ ਕਿਉਂ ਕਟਾਈ ਹੈ ਕਟਾਈ ਆਪ ਨੂੰ ਲਾਜ਼ਮੀ ਚਾਹੀਦੀ ਬੋਲਟਰਾਂ ਮੂਹਰੇ ਕਟਾਈ ਨਾ ਕਟਾਈ ਵੀ ਤਾਂ ਨਹੀਂ ਮੁੰਡੇ ਇੱਕ ਪਾਸੇ ਜਾਊਗਾ ਉਹ ਲਿਆਇਆ ਫੇ ਸਾਰਾ ਮੈਨੂੰ ਵੇਖ ਕੇ ਕੱਚਾ ਬਣਾਤਾ ਉਹਨੇ ਪਹਿਲਾਂ ਮੈਨੂੰ ਵੀ ਇਹੋ ਜਿਹਾ ਬਣਾ ਦੇ ਫੇ ਵੀ ਠੀਕ ਹੈ ਉਹ ਵਿਚਾਰੇ ਕਾਕਾ ਸੀ ਸਾਡੇ ਬਹੁਤ ਚੜਾਈ ਸੀ ਮੁੰਡੇ ਦੀ ਉਹਦੀ ਮੌਤ ਹੋ ਗਈ ਆ ਦੋ ਕੁ ਮਹੀਨੇ ਹੋਏ ਇਸਤਰੀ ਦੀ ਜੀ ਤੇ ਉਹਨੇ ਚੱਲੇ ਬਣਾ ਕੇ ਮੈਨੂੰ ਕਹਿੰਦਾ ਵੀ ਆਹ ਸਵਾਲ ਲਿਆ ਆਹ ਪਟਾ ਰਾਂ ਦੇ ਆ ਲਾਵਾਂਗੇ ਆ ਲਾਵਾਂਗੇ ਤੁਸਾਂ ਨਹੀਂ ਦੇਣਾ ਕੋਈ ਟੈਟੀ ਅੱਛਾ ਤੇ ਸਾਰੀਆਂ ਸੀਟਾਂ ਸੂਟ ਉਹਨੇ ਕੱਸੀਆਂ ਮੈਂ ਤਾਂ ਬਣਾ ਲਿਆ ਸੀ ਸਤਜੀ ਸੁਮਨ ਜੀ ਨੇ ਬਣਾ ਕੇ ਸਾਰਾ ਕੋਲਾ ਜੀ ਇੱਕ ਨਾ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾ ਦਿਰੋ ਜਨ ਕਿ ਇਹ ਜਿਹੜੇ ਰਾਥ ਬਣਾਇਆ ਨਾ ਆਮ ਸਾਡੇ ਬਲਦ ਵਾਲੀ ਗੱਡੀ ਹੁੰਦੀ ਆ ਉਠ ਵਾਲੀ ਗੱਡੀ ਹੁੰਦੀ ਆ ਤੇ ਉਹ ਜਨਨ ਕਿ ਜਿਹੜਾ ਉਠ ਜੁੜਦਾ ਜਾਂ ਬਲਦ ਜੁੜਦਾ ਉਹਦੇ ਤੇ ਵਜਨ ਆਉਂਦਾ ਹੁੰਦਾ ਜਨਨ ਕਿ ਇਹਨਾਂ ਨੇ ਜਿਹੜਾ ਇਹ ਬਣਾਇਆ ਨਾ ਇਹ ਬੱਕਰੇ ਤੇ ਜਨਨ ਕਿ ਵਜਨ ਨਹੀਂ ਹੁੰਦਾ ਇਹਨਾਂ ਨੂੰ ਸਿਰਫ ਜ਼ੋਰ ਨਾਲ ਖਿੱਚਣਾ ਹੀ ਆ ਜਨਨ ਕਿ ਦਿਮਾਗ ਨਾਲ ਬਣਾਇਆ ਇਹਦੀ ਕਚਾਈ ਆ ਤੇ ਜਨਨ ਕਿ ਮੂਹਲੇ ਟਾਇਰਾਂ ਤੇ ਕਟਾਈ ਹੁੰਦੀ ਆ ਪੂਰੀ ਜਨਨ ਕਿ ਇਹਦੇ ਤੇ ਤੁਸੀਂ ਘੱਟ ਤੋਂ ਘੱਟ ਵੀ ਤਿੰਨ ਤੋਂ ਚਾਰ ਕੁਇੰਟਲ ਦਾ ਵਜਨ ਲੈ ਜਾਂਦਾ ਇਹ ਲੋਰਾਵਣਾ 1.5 ਕੁਇੰਟਲ ਦਾ ਤੇ ਇਹ ਵਜਨ ਹੀ ਇਹ ਚ ਹੋਊਗਾ ਆਕੜਾ ਹੈਗਾ ਵਜਨ 1.5 ਕੁਇੰਟਲ ਲਵੋ ਲੋਰਾਵਣਾ 1.5 ਕੁਇੰਟਲ ਇਹਦੀ ਕਿੰਨੀ ਕੀਮਤ ਆ ਜਿਹੜੀ ਹੁਣ ਤੱਕ ਇਹਦੇ ਵੀ ਇਹ ਦੇ ਬ੍ਰਾਊਨ ਤੇ ਰਸਤੇ 33000 ਰੁਪਏ ਲੱਗੇ ਸਾਡਾ 33000 ਹੂੰ ਆਮ ਤੌਰ ਤੇ ਨਾਲ ਮੇਰੇ ਦੇਖਦਾ ਹੁਣਾ ਵੀ ਗੱਪ ਬੜੇ ਮਾਰਦੇ ਲੋਕਾ ਕਿ ਜੇ ਹੁਣ ਤੁਸੀਂ 33000 ਦਾ ਕਈ ਕਾਪੀ ਕਰਨਗੇ ਤਾਂ ਸਾਡਾ ਤਾਂ 70 80000 ਲੱਗਾ ਕੋਈ ਉਹ ਜਿਆਦਾ ਨਹੀਂ ਕੰਮ ਨਾ ਜੀ ਨਾ 33000 ਰੁਪਏ ਪੂਰਾ 33 ਲੱਗੇ ਵਿੱਚੇ ਬਣਾਈ ਸਾਰੀ ਬਣਾਈ ਬਣੀ ਵਿੱਚੇ 5000 ਰੁਪਏ ਹੋਣੇ ਲੈ ਦੂਜਾ ਸਮਾਨ ਆ ਸਾਰਾ ਸਾਰਾ 33 ਦਾ ਬਣਿਆ ਸਾਰਾ 33000 ਚਲੋ ਬਾਈ ਕਹਿੰਦਾ ਵੀ ਸਹੀ ਰੇਟ ਦੱਸਿਆ 33000 ਦਾ ਜਾਨੀ ਕਿ ਇੱਧਰ ਆਇਓ ਕੈਮਰਾਮੈਨ ਨੂੰ ਕਹਨਾ ਇਹਨਾਂ ਨੇ ਬਣਾਇਆ ਜਾਨੀ ਕਿ ਆਹ ਪਰ ਛਾਂ ਨੂੰ ਸਾਨੂੰ ਪਤਾ ਜਦੋਂ ਜਾਂਦੇ ਆ ਖੇਤਾਂ 'ਚ ਸ਼ਾਇਰ ਕਰਨ ਜਗਾੜੀ ਹੁੰਦੇ ਆ ਇਹ ਫੇ ਠੰਡਾ ਬੰਡਾ ਵੀ ਲੈ ਕੇ ਜਾਂਦੇ ਨੇ ਇਥੇ ਰੱਖ ਕੇ ਪਰਦੇ ਛਰਦੇ ਨੇ ਵੀ ਜਾਂਦੇ ਆ ਸਮਾਨ ਸਮੂਹ ਰੱਖ ਕੇ ਉਧਰੋਂ ਲੈਂਦੇ ਆ ਕੋਈ ਤੇ ਇੱਦਾਂ ਹੀ ਪੂਰਾ ਵਧੀਆ ਸ਼ੌਂਕ ਨਾ ਬਣਾਇਆ ਤੇ ਫਿਰ ਜਦੋਂ ਛਾਂ ਨੂੰ ਖੇਤਾਂ 'ਚ ਜਾਂਦੇ ਆ ਤੁਸੀਂ ਯਾਰ ਮੇਲੀ ਮਿਲਦੇ ਹੋ ਤਾਂ ਕਹਿੰਦੇ ਹਣ ਗੂੜਾ ਦੇ ਦੇ ਭਾਈ ਸਾਨੂੰ ਹਾਂ ਕਹਿ ਦਿੰਦੇ ਫਿਰ ਬਹਿ ਜਾਂਦੇ ਉਹ ਅੱਛਾ ਹੂੰ ਲੈ ਲਊਟਾ ਭਾਈ ਲੈ ਲਓ ਐ ਨਹੀਂ ਹੁੰਦਾ ਵੀ ਤੁਹਾਡਾ ਹੁਣ ਪੱਜ ਜੇ ਕਿਸੇ ਪਾਸੇ ਨਹੀਂ ਨਹੀਂ ਨਾਲ ਹੁੰਦਾ ਬੰਦਾ ਉਹ ਅੱਛਾ ਹੂੰ ਜੀ ਮੋਦੀ

ਤੁਸੀਂ ਵੀ ਲੈ ਕੇ ਜਾਣੇ ਕਿਤੇ ਮਾਹ ਪੁੰਦਰਾ ਹਾਂਜੀ ਹਾਂਜੀ ਲਈ ਫਰਦੇ ਆਂ ਅਸੀਂ ਅੱਛਾ ਹਾਂ ਬੱਤਿਆਂ ਲਈ ਸਾਰੇ ਬਾਰ ਦੇ ਵਿੱਚ ਐ ਨਹੀਂ ਆ ਕੋਈ ਬੰਦੇ ਦੇ ਇੱਕ ਦੇ ਹੱਥ ਹੁੰਦਾ ਯਾਰ ਜਿਵੇਂ ਤੁਸੀਂ ਲੈ ਕੇ ਜਾਉਂਗੇ ਜਾਂ ਉਹ ਬਾਬਾ ਸਾਹਿਬ ਦਾ ਬਾਬਾ ਹੀ ਲੈ ਕੇ ਜਾਊਗਾ ਨਹੀਂ ਨਹੀਂ ਜਿਹੜਾ ਮਰਜੀ ਦਾ ਜੇ ਦਵਾਗ ਲੈ ਜ ਕੋਈ ਇੱਕ ਕੈਮਰਾ ਮੈਨੂੰ ਕੋ ਦਿਖਾਏ ਇਹਨਾਂ ਦਾ ਭਾਜਵਾਕ ਘੋੜੀਆਂ ਖੱਚੀ ਫੇਤੇ ਬੱਕਰਾ ਦੇ ਇਹਨਾਂ ਲਈ ਕਿੱਡੀ ਘੋਡੀ ਚੀਜ਼ ਆ ਆ ਘੋੜੀਆਂ ਰੱਖੀਆਂ ਸਾਰਿਆਂ ਚੀਜ਼ਾਂ ਦੇ ਸ਼ੌਂਕੀ ਆ ਇੱਕ ਇਹ ਨਹੀਂਗਾ ਬੀ ਘੋੜੀਆਂ ਰੱਖਣ ਦੇ ਸ਼ੌਂਕੀ ਤੇ ਬੱਕਰੇ ਰੱਖਣ ਦੇ ਸ਼ੌਂਕੀ ਤੇ ਕਿਤੇ ਕਿਤੇ ਤੋਤੇ ਰੱਖਣ ਦੇ ਵੀ ਸ਼ੌਂਕੀ ਆ ਸੋ ਨੂੰ ਤੋਤਾ ਵੀ ਦਿਖਾ ਦੇ ਇੱਧਰ ਇੱਧ ਏ ਨਸਲ ਕਿਹੜੀ ਏ ਤੋਤੇ ਦੀ ਇਹ ਨਸਲ ਨੂੰ ਪਤਾ ਨਹੀਂ ਮੈਨੂੰ ਨਾ ਪਤਾ ਮਗਰੇ ਕਿਹੜੇ ਨੂੰ ਰੱਖ ਕੇ ਗਿਆ ਉਹ ਕਿੱਧਰ ਉੱਡ ਗਿਆ ਉਹ ਪਾਣੀ ਨਾਲ ਗਿਆ ਅੱਛਾ ਫਿਰ ਤੁਸੀਂ ਤੁਸੀਂ ਵੀ ਨਾਲ ਜਾਣੇ ਜਦੋਂ ਜਿਹੜੇ ਰੱਖੇ ਜਾਂਦੇ ਨੇ ਹਾਂਜੀ ਹਾਂਜੀ ਜਾ ਵੜੀ ਗਈ ਕਿਤੇ ਕਿਦੋਂ ਬਿੱਲੇ ਹੁੰਨੇ ਆ ਹਾਂ ਤੇ ਨਹੀਂ ਇੱਥੇ ਉਹ ਮੇਲੇ ਤੇ ਨਾਲ ਹੀ ਹੁੰਦਾ ਮੈਂ ਇਹਨਾਂ ਦੇ ਹਾਂਜੀ ਹਾਂ ਇਹ ਬਹੁਤ ਮਾਰਦੇ ਨੇ ਭਈਆ ਜਿਆਦਾਤਰ ਤੇ ਬੱਕਰਾ ਪਾਊਡਰ ਲੈ ਕੇ ਮਾਰਦਾ ਹੁੰਦਾ ਨਾ ਜੀ ਨਾ ਇਹਦਾ ਬੜਾ ਧਰਮ ਬੱਕਰਾ ਤਾਂ ਆਰਾਮ ਨਾਲ ਤੁਰਿਆ ਜਾਂਦਾ ਅੱਛਾ ਹਾਂ ਕਿਵੇਂ ਹੁਣ ਆਪਾਂ ਬਣਾਈਏ ਵੀਡੀਓ ਤੇ ਐਵੇਂ ਵਧੀਆ ਤੁਰਿਆ ਜਾਂਦਾ ਦੋ ਜਿਹੜੇ ਉਧਰ ਹੋ ਜਾਂਦੇ ਅੱਜ ਤਾਂ ਜੀ ਬਿਠਾਈ ਆਪਾਂ ਦੋ ਆ ਤੇ ਨਹੀਂ ਘਰ ਤੋਂ ਵਰਤਦਾ 7-8 8 ਬਧਾ ਲੈਂਦੇ ਸੀ ਤੇ ਨਹੀਂ ਆਮ ਜਾਨਵਰ ਨਾਲ ਹੱਥ ਲੱਗਿਆ ਹੁੰਦਾ ਕਿਸੇ ਦੇ ਆਪਾਂ ਜਿਹੜੇ ਘੋੜਾ ਰੱਖਿਆ ਹੋਵੇ ਜਾਂ ਘਰੇ ਸਾਂ ਰੱਖਿਆ ਹੋਵੇ ਉਹ ਕਹਿੰਦਾ ਤੇਹੀ ਖੋਲੂ ਆ ਭਰਾਵਾ ਅਸੀਂ ਨਹੀਂ ਖੋਲਦੇ ਸਾਨੂੰ ਮਾਰਦਾ ਇੱਧਰ ਨਹੀਂ ਆਏ ਨਹੀਂ ਖੋਲਦੇ ਨਹੀਂ ਅਦਰ ਯਾ ਕੈਮਰਾਮੈਨ ਨੂੰ ਆ ਵੇਖੋ ਇਹਨੇ ਜੋ ਆਖ ਆਪ ਹੀ ਚੜ ਗਏ ਕੋੜੀਆਂ ਤੇ ਇਹ ਸਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਸੀ ਕਿ ਇਹ ਜਨਕੇ ਸਾਰੇ ਆ ਜਾ ਉਹ ਪੁੱਤ ਕਰ ਨਹੀਂ ਲੱਗਦਾ ਨਹੀਂ ਕੀ ਗੱਲ ਇਹ ਪਹਿਲਾਂ ਤਾਂ ਹੀ ਅਸੀਂ ਗਿੱਜੇ ਹੋਏ ਆ ਗਿੱਜੇ ਹੋਏ ਹਾਂ ਤਾਂ ਪਤੰਦਰਾ ਸਹੀ ਤਾਂ ਆ ਮੁੰਡਰ ਦੇ ਰਹੇ ਨੇ ਵੀ ਚੜਾਂਗੇ ਕਿਵੇਂ ਉਹਨਾਂ ਲੈ ਕੇ ਭਾਜੇ ਕੋਠੀ ਕੁਠੀ ਨਹੀਂ ਲਾਈ ਥਲੇ ਉਹ ਅਸੀਂ ਐਨ ਕਾਠੀ ਲਾਉਂਦੇ ਅਸੀਂ ਉਹੀਂ ਬਹਿ ਜਾਂਦੇ ਹਾਂ ਉਹੀਂ ਬਹਿ ਜਾਂਦੇ ਹਾਂ ਹਾਂਜੀ ਅੱਛਾ ਇਹ ਹੁਣ ਤੇ ਕਿਵੇਂ ਚੜਿਆ ਤੂੰ ਥੱਲੇ ਨਹੀਂ ਨਾ ਕੀਤਾ ਸੀ ਨਹੀਂ ਉੱਥੋਂ ਚੜ ਗਿਆ ਮੈਂ ਕੋੜੀ ਸਾਈਡ ਤੇ ਲਾ ਕੇ ਪਲਾਂਟ ਟੁੱਟ ਗਿਆ ਹਾਂ ਹਾਂ ਕਿ ਇਧਰ ਬਾਣ ਖੇਤਾਂ ਜਾਂਣਾ ਕਿਹੜਾ ਗੁਰਾ ਘਟਣ ਸਰਦੀਆਂ ਚ ਜਾਂਣਾ ਹੁੰਦਾ ਹੁਣ ਵੇਖਾ ਕਿਹੜਾ ਕੱਢ ਕੇ ਵੇਖੀ ਲਿਓ ਨਾ ਚਲ ਦੇਖਦੇ ਆਂ ਜੀਦੇ ਘਰੇ ਕੋਈ ਚੀਜ਼ ਰੱਖੀ ਹੁੰਦੀ ਉਹ ਉਹੋ ਜੀ ਚੀਜ਼ ਦੇ ਜਵਾਕ ਡਰਾਈਵਰ ਬਣ ਜਾਂਦੇ ਜੇ ਤੁਹਾਡੇ ਘਰੇ ਕਾਰ ਆ ਤਾਂ ਕਾਰ ਚਲਾ ਲੈਣਗੇ ਜੇ ਟਰੈਕਟਰ ਦਾ ਟਰੈਕਟਰ ਚਲਾ ਲੈਣਗੇ ਇਹਨਾਂ ਦੇ ਘਰੇ ਘੋੜੀਆਂ ਰੱਖੀਆਂ ਤੇ ਜਵਾਕੇ ਵੇਖ ਲਓ ਘੋੜੀ ਦੱਬੀ ਫਿਰਦੇ ਆ ਤੇ ਸਾਡੇ ਰਗਾ ਉੱਤੇ ਨਹੀਂ ਚੜਦਾ ਵੇਖੋ ਕਿ ਦਲੱਤਾਂ ਨਾ ਮਾਰੇ ਲੈ ਕੇ ਨਾ ਭੱਜ ਜੇ ਕਿਸੇ ਪਾਸੇ ਥੱਲੇ ਨਾ ਆ ਜਗੇ ਜਿਹੜੀ ਚੀਜ਼ ਰੱਖੀ ਹੋਵੇ ਤਾਂ ਉਸ ਰੱਖੀ ਚੀਜ਼ ਦੇ ਜਨਕੇ ਸ਼ੌਂਕੀ ਹੁੰਦੇ ਆ ਬਾਪੂ ਕਿਵੇਂ ਲੱਗਦਾ ਫਿਰ ਤੋਤਾ ਤੂੰ ਰੱਖਿਆ ਹਾਂਜੀ ਹਾਂ ਹਾਂ ਮੈਂ ਰੱਖਿਆ ਜੀ ਮੈਂ ਹਾਂ ਸ਼ੌਂਕ ਨਾਲ ਤੋਤੇ ਦਾ ਨਾਮ ਕੀ ਰੱਖਿਆ ਨਾ ਜੇ ਹਜੇ ਕੁਛ ਨਹੀਂ ਰੱਖਿਆ ਗਿਆ ਹਜੇ ਬੱਚਾ ਹਜੇ ਬੱਚਾ ਜੀ ਹਾਂ ਅਜੇ ਬੱਚਾ ਜੀ ਹੁਣ ਰੱਖਾਂਗੇ ਰੱਖਾਂਗੇ ਹਾਂ ਹੁਣ ਰੱਖ ਲਾਂਗੇ ਇਹ ਤਾਂ ਜੋ ਮੈਲਰ ਕੋਠੇ ਉੱਥੋਂ ਲੈਂਦਾ ਸੀ ਅੱਛਾ ਹਾਂ ਇਹ ਦੂਰ ਲੈਂਦਾ ਹਾਂਜੀ ਹਾਂ ਜੀ ਕਿਸੇ ਦੋ ਦਿਨ ਦੇ ਦਰਾਖਤ ਦੇ ਵਿੱਚ ਸੀ ਹਾਂ ਦਰਾਖਤ ਦੇ ਵਿੱਚ ਇਨੀ ਖੋੜ ਸੀਗੀ ਉਹਦੇ ਵਿੱਚੋਂ ਲੈਂਦਾ ਜੀ ਇਹ ਇੱਕ ਡਾਕ ਸੀ ਇਹ ਨਿਕਾਜ ਹੈ ਇਸ ਡਾਕ ਸੀ ਬੱਚਾ ਜੀ ਨਿਕਾਜ ਕਿੰਨੇ ਚਿਰ ਦਾ ਹੋ ਗਿਆ ਇਹ ਹੁਣ ਹੋ ਗਿਆ ਦੂਰ ਮੈਂ ਜਦਾ ਹੋ ਗਿਆ ਮੌਜ ਨਹੀਂ ਅੱਛਾ ਹਾਂਜੀ ਹਾਂਜੀ ਤੇ ਦੇਖ ਰਿਹਾ ਤੂੰ ਹੀ ਕਹਦਾ ਕੋਈ ਹੋਰ ਮੈਂ ਹੀ ਕਰਦਾ ਮੈਂ ਹੀ ਕਰਦਾ ਹਾਂਜੀ ਮੈਂ ਇਹ ਆਰਾਮ ਤੋਤਾ ਹੈ ਹਾਂ ਆਰਾਮ ਤੋਤਾ ਜੀ ਚੁਰਚਰੀ ਕੁੱਟ ਕੇ ਮੈਂ ਖਵਾਣਾ ਇਹਨੂੰ ਮੇਰਾ ਆਰਾਮ ਤੋਤਾ ਉਹ ਤਾਂ ਨਾਮ ਰੱਖਦੇ ਹੁੰਦੇ ਮਿੱਠੂ ਕਹਿੰਦੇ ਹੁੰਦੇ ਤੂੰ ਮਿੱਠੂ ਕਹ ਕੇ ਬੁਲਾਉਂਦਾ ਇਹਨੂੰ ਨਹੀਂ ਹੁਣ ਬੁਲਾਉਣਾ ਹੈ ਹਜੇ ਬੋਲਣਾ ਨਹੀਂ ਲੱਗਾ ਜੀ ਇਹ ਬੋਲਣ ਲੱਗੇ ਹਾਂ ਲੱਗ ਜੂਗਾ ਬੋਲਣਾ ਹਾਂ ਲੱਗ ਜੂਏ ਹਾਂ ਜੀ ਹੁਣ ਲੱਗ ਜੂਏ ਬੋਲਣ ਜੀ ਜੀ ਹਾਂਜੀ ਦੋਸਤੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਕਮੈਂਟ ਕਰਕੇ ਜਰੂ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗੀ ਵੀਡੀਓ ਦੇ ਵਿੱਚ ਕੀ ਕਮੀਆਂ ਪੇਛੀਆਂ ਆ ਰਹੀਆਂ ਸੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਸੁਝਾਅ ਸਾਨੂੰ ਜਰੂਰ ਦਿਆ ਕਰੋ ਕਿਹੜੀ ਜਗ੍ਹਾ ਤੇ ਬੋਲਦੇ ਆ ਅਸੀਂ ਫੇਰ ਹੋਰ ਜਲਦੀ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫੇਰ ਮਿਲਾਂਗੇ ਜਲਦ ਮਿਲਦੇ ਆ ਧੰਨਵਾਦ